ਤੇ ਆਪਾਂ ਅੱਜ ਗੱਲਬਾਤ ਕਰਾਂਗੇ, ਲੰਗਰਾਂ ਦੀ ਸੇਵਾ ਕਰ ਰਹੇ ਨੇ ਜੀ। ਆਪਾਂ ਇਹਨਾਂ ਨੂੰ ਪੁੱਛਾਂਗੇ ਕਿਹੜੀ ਜਗ੍ਹਾ ਤੋਂ ਆਏ ਨੇ ਤੇ ਕਦੋਂ ਤੋਂ ਲੰਗਰ ਦੀ ਸੇਵਾ ਕਰ ਰਹੇ ਨੇ, ਕਿੰਨੇ ਸਾਲਾਂ ਤੋਂ ਆ ਰਹੇ ਨੇ, ਆਪਾਂ ਇਹਨਾਂ ਨੂੰ ਪੁੱਛਾਂਗੇ। ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਬਾਬਾ ਜੀ, ਅਸੀਂ ਇੱਥੇ 5 ਸਾਲ ਹੋ ਗਏ ਸੇਵਾ ਕਰਦਿਆਂ ਨੂੰ ਤੇ ਅਸੀਂ ਸਟਾਕਟਨ ਤੋਂ ਆ ਰਹੇ ਹਾਂ ਤੇ ਅਸੀਂ ਸਾਰੇ ਵੀਰ ਭਰਾ ਰਲ ਕੇ ਹੀ ਸੇਵਾ ਕਰਦੇ ਹਾਂ। ਤੇ ਅਸੀਂ ਉਦੋਂ ਦਾ ਭਾਊ ਦੀਪ ਸਿੱਧੂ ਦੇ ਜਦੋਂ ਦਾ ਵਾਰਿਸ ਪੰਜਾਬ ਜਥੇਬੰਦੀ ਬਣਾਈ ਸੀ, ਉਦੋਂ ਤੇ ਉਹਨਾਂ ਦੇ ਨਾਂ, ਵਾਰਿਸ ਪੰਜਾਬ ਦੇ ਨਾਂ ਤੇ ਹੀ ਇਹ ਸੇਵਾ ਚੱਲ ਰਹੀ ਹੈ ਜੀ।
ਠੀਕ ਹੈ ਜੀ। ਤੇ ਇੱਥੋਂ ਕਿੱਥੋਂ ਤੁਸੀਂ, ਅਮਰੀਕਾ ਵਿੱਚੋਂ ਕਿਹੜੀ ਸਥਾਨ ਤੋਂ ਆਏ ਹੋ ਤੁਸੀਂ ਜੀ?
ਆਪਣਾ ਸਟਾਕਟਨ ਤੋਂ ਜੀ।
ਸਟਾਕਟਨ ਤੋਂ। ਸੋ ਭਾਈ ਅੰਮ੍ਰਿਤਪਾਲ ਸਿੰਘ ਜੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਉਹ ਜੇਲ੍ਹ ਦੇ ਅੰਦਰ ਨੇ, ਛੱਡ ਨਹੀਂ ਰਹੀ ਇੰਡੀਆ ਦੀ ਗੌਰਮੈਂਟ, ਬਹੁਤ ਤਸ਼ੱਦਦ ਹੀ ਇੱਕ ਹਿਸਾਬ ਦਾ ਕਰ ਰਹੀ ਹੈ ਯੂਆਪਾ ਲਾ ਕੇ ਜਾਂ NSA ਲਾ ਕੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ ਜੀ, ਆਪਣਾ ਜੋ ਵੀ ਆਪਣਾ ਪੰਜਾਬ ਦੀ ਜਾਂ ਆਪਣੇ ਸਿੱਖ ਕੌਮ ਦੀ ਜਿਹੜਾ ਵੀ ਗੱਲ ਕਰੂਗਾ ਤੇ ਆ ਜੋ ਹਿਸਟਰੀ ਪੜ੍ਹ ਕੇ ਵੇਖੀਏ ਤੇ ਹਰ ਇੱਕ ਨਾਲ ਹੀ ਧੱਕਾ ਹੋਇਆ ਵਾ। ਹੁਣ ਜੇ ਅੱਜ ਅਸੀਂ ਗੱਲ ਕਰਦੇ ਹਾਂ, ਕੱਲ੍ਹ ਨੂੰ ਅਸੀਂ ਇੰਡੀਆ ਜਾਂਦੇ ਹਾਂ ਤੇ ਸਾਡੇ ਨਾਲ ਵੀ ਇਹੋ ਕੁਛ ਹੋਊਗਾ। ਇਹ ਕਰਕੇ ਜਿਹੜਾ ਮੂਹਰੇ ਆਊਗਾ, ਉਹਦੇ ਨਾਲ ਤੇ ਇਹੋ ਕੁਛ ਹੋਊਗਾ ਜੀ। ਇਹ ਤੇ ਖੁਦ ਹਿਸਟਰੀ ਦਿਖਾਉਂਦੀ ਹੈ ਜੀ ਸਾਨੂੰ।
ਬਿਲਕੁਲ ਜੀ। ਤੇ ਤੁਸੀਂ 5 ਸਾਲ ਤੋਂ ਲੰਗਰ ਦੀ ਸੇਵਾ ਕਰ ਰਹੇ ਹੋ ਤੇ ਹਰ ਵਾਰੀ ਇੱਕੋ ਹੀ ਸੇਵਾ, ਇਹੀ ਸੇਵਾ ਹੁੰਦੀ ਹੈ ਕਿ ਡਿਫਰੈਂਟ ਡਿਫਰੈਂਟ ਕਰਦੇ ਹੋ ਜੀ?
ਮੋਸਟਲੀ ਆਪਣਾ ਪੂੜੀਆਂ ਛੋਲੀਆਂ ਹੁੰਦੀ ਤੇ ਨਾਲ ਐਡ ਕਰ ਲਈਦਾ ਜੀ ਹਰ ਵਾਰ ਕੁਝ ਨਾ ਕੁਝ। ਹਾਂਜੀ। ਮੇਰਾ ਨਾਮ ਬਾਜ ਆ ਜੀ। ਹਾਂਜੀ।
ਹਾਂਜੀ, ਆਪ ਦੀ ਕੋਈ ਜਥੇਬੰਦੀ ਇੱਥੇ ਕਿ ਵਾਰਿਸ ਪੰਜਾਬ ਦੇ ਨਾਂ ਤੇ ਹੀ ਕਰਦੇ ਹੋ?
ਨਹੀਂ, ਵਾਰਿਸ ਪੰਜਾਬ ਦੇ ਨਾਂ ਤੇ ਚੱਲਦੇ ਆ ਜੀ।
ਠੀਕ ਹੈ ਜੀ, ਓਕੇ ਜੀ, ਵਾਹਿਗੁਰੂ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਖਾਲਸਾ,